ਛੋਟੇ ਛੋਟੇ ਛੱਡ ਦੇਣੇ ਕਿਸੇ ਕੰਮ ਨਹੀਂ ਮੋਟੇ ਮੋਟੇ ਆਪਾਂ ਲਾ ਲੈਣੇ। ਇੱਧਰ ਗੱਡੀ ਪੁੱਠੀ ਹੋਈ ਪਈ ਹੈ ਇੱਕ।
ਹਾਂ ਆਹ ਵੇਖੋ।
ਕਿ ਜਿਸ ਜਿਸ ਬੰਦੇ ਨੇ ਕੰਮ ਤੇ ਭਾਜੀ ਲੱਗਣਾ ਹੈ, ਕਿਸੇ ਨੂੰ ਕੰਮ ਦੀ ਜ਼ਰੂਰਤ ਹੈ।
ਸਾਡੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਹਾਨੂੰ ਆਪਾਂ ਮਿਲਾਉਂਦੇ ਆ ਆਪਣੀ ਟੀਮ ਦੇ ਨਾਲ ਜਿਹੜੀ ਸਾਡੇ ਨਾਲ ਆਉਂਦੀ ਹੈ ਦਿਹਾੜੀ ਤੇ। ਪਹਿਲਾਂ ਇਹਨੂੰ ਤੁਸੀਂ ਜਾਣਦੇ ਹੀ ਹੋਣੇ ਆ।
ਹਾਂਜੀ।
ਆਪਣਾ ਇੰਟਰੋਡਕਸ਼ਨ ਦਿਓ ਤੁਸੀਂ।
ਮੇਰਾ ਗੁਰਵਿੰਦਰ ਸਿੰਘ ਮੇਰਾ ਨਾਮ ਹੈ ਜੋ ਕਿ ਅੱਗੇ ਵੀ ਤੁਸੀਂ ਸਾਨੂੰ ਵੀਡੀਓ 'ਚ ਵੇਖਿਆ ਹੋਏਗਾ ਜਿਵੇਂ ਆਪਾਂ ਟੂਰਨਾਮੈਂਟ ਵਾਲੀ ਵੀਡੀਓ ਪਾਈ ਸੀ ਉਹਦੇ 'ਚ ਵੀ ਸੀ। ਤੇ ਚਲੋ ਅੱਜ ਸਾਰੀ ਕਵਾਦਰੀ ਨਾਲ ਮਿਲਾਉਣੇ ਆ
ਆ ਸਾਡਾ ਦੂਸਰਾ ਮੈਂਬਰ ਆ।
ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੇਵਕ।
ਮੇਰਾ ਨਾਮ ਗੁਰਸੇਵਕ ਆ।
ਇਹ ਉਹੀ ਆ। ਚਲੋ ਸੇਵਕ ਇੱਥੇ ਕੰਮ ਖਤਰੇ ਵਾਲਾ ਹੀ ਆ ਇਹ ਉਹ ਸੇਵਕ ਆ।
ਹਾਂ ਖਤਰੇ ਵਾਲਾ ਹੀ ਆ
ਤੇ ਆ ਮਿੱਤਰ ਆਪਣਾ ਪਾਕਿਸਤਾਨ ਤੋਂ।
ਹਾਂਜੀ ਸੁਣਾਓ ਕੀ ਹਾਲ ਹੈ ਠੀਕ।
ਨਹੀਂ ਇੱਧਰ ਧੂਣੀ ਲਾਈ ਹੋਈ ਐ ਬੋਨ ਫਾਇਰ ਹੋ ਰਿਹਾ ਸਾਡਾ।
ਠੰਡ ਬਹੁਤ ਏ।
ਕਿਉਂਕਿ ਕੰਮ ਅੱਜ ਲੇਟ ਸ਼ੁਰੂ ਹੋਣਾ ਹੈ।
ਸਹੀ ਗੱਲ ਆ।
ਤਕਰੀਬਨ ਕਿੰਨਾ 11 ਵੱਜ ਗਏ ਤੇ ਹਲੇ ਤੱਕ ਅਸੀਂ ਧੂਣੀ ਲਾ ਕੇ ਬੈਠੇ ਆ।
ਬਹੁਤ ਹੀ ਠੰਡੀ ਹਵਾ ਵਗ ਰਹੀ ਆ।
ਇੱਧਰ ਦਾ ਕੰਮ ਤੁਹਾਨੂੰ ਕਿਤੇ ਲੱਭਣਾ ਹੀ
ਚੱਸ ਲੈ ਰਹੇ ਆ। ਗਿਆ- ਇਹ ਵੀ ਸਾਡਾ ਹਾਂ ਇਹ ਆਦਾ ਮੈਂ ਤੁਹਾਨੂੰ ਸ-
ਇੱਕ ਇੱਧਰ ਤੁਰਿਆ ਆਉਂਦਾ ਬੰਦਾ ਸਾਡਾ ਇਹ ਲੱਕੜਾਂ ਇਕੱਠੀਆਂ ਕਰਨ ਲੱਗਿਆ ਹੋਇਆ ਅੱਜ। ਅੱਜ ਕਹਿੰਦੇ ਜੰਗਲ 'ਚ ਨਾ ਬੋਨ ਫਾਇਰ ਹੋ ਰਿਹਾ।
ਹਾਂ ਚੱਸ ਲੈ ਰਹੇ ਨੇ।
12 ਯੂਰੋ ਘੰਟਾ ਚੱਲਦਾ।
ਆ ਜਾਓ ਗੱਡੀ 'ਚ ਬੈਠੇ ਨੇ ਆਪਣੇ ਦਕਸ਼ੇ ਇਹਨਾਂ ਦੇ ਨਾਲ
ਅੱਧੀ ਟੀਮ ਸਾਡੀ ਅੰਦਰ ਬੈਠੀ ਹੈ ਗੱਡੀ ਦੇ।
ਖਾਣ ਤੋਂ ਇਹ ਆ
ਇਹਨਾਂ ਦਾ ਕਾਕੂ ਇਹ ਉਹਨਾਂ ਮੂੰਹ ਮਾ ਲਕੋਇਆ ਕਹਿੰਦੇ ਅੰਡਰ
ਹਾਂਜੀ ਇਹ ਆ ਜੀ ਸਾਡੀ ਕਵਾਤਰੀ ਦਾ ਸਭ ਤੋਂ ਉਹ ਰੁਕ ਜਾ ਇਹ ਸਾਡੀ ਇਸ ਇਹ ਇਹ ਸਾਡੀ ਕਵਾਤਰੀ ਦਾ ਸਭ ਤੋਂ ਤੇਜ਼ ਬੰਦਾ ਇਹਦੇ ਜਿੰਨੇ ਬਰਾਬਰ ਕੋਈ ਸੰਤਰੇ ਨਹੀਂ ਵੜ ਸਕਦਾ ਮਾਈ ਦਾ ਲਾਲ
ਕਾਟੂ ਬੰਦਾ, ਕਾਟੂ ਬੰਦਾ। ਇਹ ਇਹ- ਇਹਨੇ ਮੂੰਹ ਲਕੋਇਆ ਅੰਡਰਗਰਾਉਂਡ ਹੋਇਆ। ਇਹ ਅੰਡਰਗਰਾਉਂਡ ਅੰਡਰਗਰਾਉਂਡ ਹੋਇਆ ਵਾ ਇਹ।
ਇਹਨੇ ਬਹੁਤ ਆਜੋ ਤੁਹਾਨੂੰ ਅੱਗੇ ਉਹਨੇ ਪਾਕਿਸਤਾਨ ਤੋਂ ਸਾਡਾ ਵੀਰ ਸਹ- ਸੁਖਿਆਨ। ਬੁਲਾਓ ਸਤਿ ਸ੍ਰੀ ਅਕਾਲ ਬਲੌਗ ਬਣ ਰਿਹਾ।
ਹਾਂਜੀ ਅਸਲਾਮ ਵਾਲੇਕੁਮ ਕੀ ਹਾਲ ਹੈ ਭਾਈ ਸਾਰੇ ਠੀਕ ਹੋ?
ਹਾਂ
ਉਹਦੇ ਅੰਦਰ ਉਹ ਦੇਖੋ ਉਧਰ ਪੈਨ ਨਸ਼ੇੜੀ ਪਿੱਛੇ ਬੈਠੇ।
ਹਾਂ ਨਿਸ਼ਾਨੀ ਆ ਸਾਡਾ ਜਾਫਾ ਬਾਈ ਇਹ ਵੀ ਪਾਕਿਸਤਾਨ ਤੋਂ ਵੀਰ ਏ। ਤੇ
ਆਜੋ ਕੰਮ ਕੁਮ ਕਰੀਏ ਬਾਹਰ ਨਿਕਲਿਆ ਹਵਾ ਹਵਾ ਲਵਾਓ।
ਆ ਗਿਆ ਕਮਿਊਨ ਕੋਈ ਨਹੀਂ।
ਠੰਡ ਤੋਂ ਬਹੁਤ ਡਰ ਰਹੇ ਨੇ। ਤੇ ਬਹੁਤ ਹੀ ਸੋਹਣਾ ਵਿਊ ਆ।
ਵਿਊ ਚੈੱਕ ਕਰੋ ਬਾਕੀ ਤੁਸੀਂ।
ਬਾਕੀ ਵਿਊ ਦੇਖੋ। ਐ ਲੱਗਦਾ
ਇੱਥੇ ਨਾ ਪਿ- ਪਿਛਲੀ ਵਾਰ ਉਹਦੇ ਪਾਣੀ ਆ ਗਿਆ ਸੀ ਹੜ੍ਹ ਆ ਗਏ ਸੀ। ਤੇ ਉਹਨੇ ਸਾਰਾ ਕੁਝ ਉਜਾੜ ਛੱਡਿਆ।
ਇਹ ਸਾਰਾ ਮਤਲਬ ਇਹ ਕੈਂਪੋ ਸੀਗਾ। ਇੱਥੇ ਸਾਰੇ ਸੰਤਰਿਆਂ ਦੇ ਬਾਗ ਕਾਕੀ ਦੇ ਬਾਗ ਸੀ ਤੇ ਪਿਛਲੇ ਸਾਲ ਸਪੇਨ ਚ ਆਇਆ ਨਹੀਂ ਸੀਗਾ ਪਾਣੀ ਫਲੱਡ। ਉਹਦੀ ਵਜ੍ਹਾ ਕਰਕੇ ਵੇਖੋ ਸਾਰਾ ਕੈਂਪੋ ਬਰਬਾਦ ਹੋ ਗਏ ਨੇ। ਆ ਪਾਣੀ ਦੇ ਕਰਕੇ ਆ ਸਾਰੀ ਨਹਿਰ ਬਣੀ ਹੋਈ ਜਿਹੜੀ ਬਣੀ ਆ ਹਾਂ ਬਹੁਤ ਨੁਕਸਾਨ ਕੀਤਾ ਸੀ ਪਾਣੀ ਨੇ।
ਆ ਸਾਰਾ ਪਿੱਛੇ ਆ।
ਇਹ ਸਾਰਾ ਬਾਗ ਸੀਗਾ ਬਹੁਤ ਸੋਹਣਾ ਬਾਗ ਹੁੰਦਾ ਸੀਗਾ।
ਸਾਰਾ ਉੱਜੜ ਗਿਆ ਇੱਥੇ।
ਆ ਵੇਖੋ।
ਇਹਨਾਂ ਨੂੰ ਪਹਿਲਾਂ ਮੁ- ਮੁਆਵਜ਼ਾ ਮਿਲ ਗਿਆ ਹੋਣਾ। ਉੱਤੇ ਬੰਦੇ ਲੱਗੇ ਕੰਮ ਤੇ। ਬਾਕੀ ਤੁਹਾਨੂੰ ਇਨਫੋਰਮੇਸ਼ਨ ਹੋਰ ਦਵਾਂਗੇ ਕੋਈ ਨਹੀਂ। ਜੋ ਤੁਸੀਂ ਪੁੱਛਣੇ ਆਪਣੇ ਸਵਾਲ ਕਮੈਂਟ ਜ਼ਰੂਰ ਕਰਿਓ।
ਹਾਂਜੀ ਬਸ ਕਮੈਂਟ ਜ਼ਰੂਰ ਕਰਿਆ ਜੇ ਅੱਜ ਤੋਂ ਆਪਾਂ ਸਾਰੀ ਅਪਡੇਟ ਦਿਆ ਕਰਾਂਗੇ ਕੰਮ ਬਾਰੇ ਜੇ ਕਿਸੇ ਨੇ ਪੁੱਛਣਾ ਕਿਸੇ ਵੀ ਰਿਲੇਟਿਵ ਕੁਝ ਵੀ ਪੁੱਛਣਾ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਆਪਾਂ ਉਹਦੇ ਬਾਰੇ ਵੀਡੀਓ ਜ਼ਰੂਰ ਪਾਵਾਂਗੇ।
ਬਸ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਗਏ ਤੇ ਥੋੜਾ ਤਾਂ ਕੋਈ ਵੀਡੀਓ ਨਹੀਂ ਪਾਈ ਹੈਗੀ।
ਹਾਂ ਹਾਂਜੀ ਆ ਜਾਓ ਹੁਣ ਤੁਹਾਨੂੰ ਮਿਲਾਉਣੇ ਆ ਸਾਡੀ ਦੂਜੀ ਗੱਡੀ ਦੇ ਮੈਂਬਰ। ਇਹ ਆ ਸਾਡੇ ਕਾਲਾ ਜੀ। ਹਾਂਜੀ ਬੁਲਾਓ ਸਤਿ ਸ੍ਰੀ ਅਕਾਲ।
ਹਰਿਆਣੇ ਕਾ ਸ਼ੋਰਾ ਹੈ।
हरियाणा का कहाँ से भाई?
करनाल से हूँ भाई।
करनाल से। बढ़िया काम चल रहा है?
हाँ भाई बढ़िया चल रहा है काम।
हाँ जी।
ਇਹ ਇਹ ਸਾਡਾ ਵੀਰ ਪਾਕਿਸਤਾਨ ਤੋਂ।
ਹਾਂਜੀ ਭਾਜੀ ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਹਾਂ।
ਹੋਰ ਕੁਝ ਪੁੱਛਣਾ ਸਾਡੇ ਕੋਲ
ਦੱਸੋ ਵਧੀਆ ਕੰਮ ਕਾਰ ਚੱਲ ਰਿਹਾ?
ਕੰਮ ਕਾਰ ਠੀਕ ਹੈ ਸਭ ਠੀਕ ਹੈ।
ਹਾਂਜੀ
ਸਵੇਰ ਦੇ ਆਏ ਆ ਭਾਜੀ ਆ ਵੇਖੋ ਅੱਗ ਲਾਈ ਦੀ ਏ। ਠੀਕ ਹੈ ਸੋਹਣਾ ਅੱਗ ਸੇਕਣ ਦੇ ਆ ਮਸਤੀ ਕਰ ਰਹੇ ਆ।
ਅਹ ਚਲੋ।
ਠੀਕ ਹੈ ਜਿਸ ਜਿਸ ਬੰਦੇ ਨੇ ਕੰਮ ਤੇ ਭਾਜੀ ਲੱਗਣਾ ਹੈ, ਕਿਸੇ ਨੂੰ ਕੰਮ ਦੀ ਜ਼ਰੂਰਤ ਹੈ ਆ ਭਾਈ ਹਰੀ ਥੱਲੇ ਭਾਜੀ ਵੀਡੀਓ ਦੇ ਥੱਲੇ ਅਸੀਂ ਆਪਣਾ ਨੰਬਰ ਦੇ ਦਿਆਂਗੇ।
ਸਾਡੇ ਨਾਲ ਨਾ ਕਰਿਓ ਗੱਲ ਸਾਡੇ ਨਾਲ ਕੰਟੈਕਟ ਨਾ ਕਰਿਓ।
ਠੀਕ ਹੈ ਤੇ ਤੁਹਾਡੀ ਮਿਹਰਬਾਨੀ ਕੋਈ ਬੰਦਾ ਸਾਡੇ ਨਾਲ ਰਾਬਤਾ ਨਾ ਕਰੇ ਐਵੇਂ ਜ਼ਲੀਲ ਹੋਵੋਗੇ। ਫਾਇਦਾ ਕੋਈ ਨਹੀਂ। ਠੀਕ ਹੈ ਆਪਣਾ ਝੱਸ ਲਵੋ ਲੋਕਾਂ ਦੀਆਂ ਜੇਬਾਂ ਕੁਤਰੋ।
ਤੇ ਆ ਸਾਡੀ ਗਵਾਦਰੀ ਦਾ ਸਭ ਤੋਂ ਫਾਸਟ ਬੰਦਾ ਗੋਲਡੀ ਬਰਾੜ। ਇਹਦੇ ਜਿੰਨੇ ਮਾਲਟੇ ਕੋਈ ਨਹੀਂ ਵੜ ਸਕਦਾ। ਤੁਹਾਡੀ ਇਹਦੀ ਸਪੀਡ ਦਾ ਕੀ ਰਾਜ ਹੈ?
ਮੇਰਾ ਕੋਈ ਰਾਜ
ਨਹੀਂ ਤੁਸੀਂ ਨਹੀਂ ਆਜੋ ਤੁਹਾਨੂੰ ਵਿਖਾਈਏ ਜਦੋਂ ਹੜ੍ਹ ਆਏ ਸੀ ਲੋਕਾਂ ਦੀਆਂ ਬਹੁਤ ਹੀ ਗੱਡੀਆਂ ਵਹਿ ਗਈਆਂ ਸੀ। ਤੁਸੀਂ ਆਪ ਹੀ ਹਿਸਾਬ ਲਾ ਲਓ ਜਿਹੜੇ ਏਡੇ ਏਡੇ ਕੈਂਪੋ ਸੀ ਕਿੱਡੇ ਕਿੱਡੇ ਟੋਏ ਆ ਪੱਥਰ ਆ ਗਏ ਤੇ ਕੀ ਹਾਲ ਹੋਇਆ ਅੱਜ ਕੱਲ੍ਹ ਗੱਡੀਆਂ ਦਾ।
ਉਹਨੇ ਸਾਰਾ ਕੁਝ ਹੜ੍ਹ ਗਿਆ ਸੀ ਇਹ।
ਆ ਵੇਖੋ ਲੋਹੇ ਦੀਆਂ ਬਹੁਤ ਹੀ ਚੀਜ਼ਾਂ ਵਿੱਚ ਪਤਾ ਨਹੀਂ ਕੀ ਕੀ ਕੁਝ ਇਹਦੇ ਚ ਦੱਬਿਆ ਪਿਆ ਹੈ।
ਉਦੋਂ ਬਹੁਤ ਲੋਕਾਂ ਦੀ ਜਾਨ ਗਈ ਹੈ। ਬਹੁਤ ਜ਼ਿਆਦਾ ਨੁਕਸਾਨ ਹੋਇਆ
ਇੱਧਰ ਗੱਡੀ ਪੁੱਠੀ ਹੋਈ ਪਈ ਹੈ ਇੱਕ।
ਹਾਂ ਆਹ ਵੇਖੋ ਗੱਡੀ ਦੱਬੀ ਪਈ ਆ ਗਏ ਵਿੱਚ ਵੇਖੋ ਕਿੰਨਾ ਨੁਕ-
ਬੜਾ ਨੁਕਸਾਨ ਹੋਇਆ ਸੀ ਹੜ੍ਹਾਂ ਦਾ ਆਹ ਗੱਡੀ।
ਉਦੋਂ ਬਹੁਤ ਜ਼ਿਆਦਾ ਲੋਕਾਂ ਦੀ ਜਾਨ ਗਈ।
ਵੇਖੋ
ਬੰਦਾ ਬੰਦਾ ਤਾਂ ਨਹੀਂ ਡੈੱਡ ਬੋਡੀ ਦੇਖ ਲਓ ਇੱਥੇ ਕਿਸੇ ਦੀ। ਕਿੱਦਾਂ ਬੜਾ ਨੁਕਸਾਨ ਹੋਇਆ।
ਬਹੁਤ ਨੁਕਸਾਨ ਹੋਇਆ ਵੇਖੋ।
ਕਿਉਂ ਟਿਕਦਾ?
ਅੱਜ ਪੂਰੀ ਐਡਵੈਂਚਰਿੰਗ ਹੋ ਰਹੀ ਆ। हमने पानी ਜਿਵੇਂ ਡਿਸਕਵਰੀ ਕਹਿੰਦੇ ਹੁੰਦੇ ਆ हमने पानी की तलाश कर ली है।
ਅੱਜ ਹਾਂ ਆਪਣੇ ਪਾਣੀ ਢੂੰਢ ਲਿਆ।
अब ये ये पीने लायक है कि नहीं आप पी के दिखाइए।
ਦੇਖੋ ਚਲੋ ਚੈੱਕ ਕਰਦੇ हैं मुझे देखने से लग रहा है या नहीं है ਚਲੋ ਦੇਖਦੇ ਹਾਂ
चेक ये पी के ਉਹ ਜੇ ਸਾਹਮਣੋਂ ਪਾਣੀ ਆ ਜੇ ਤੇਜ਼ ਫੇਰ। ਉਹ ਨਾ ਪੀ ਵੀ। ਸੱਚੀ ਉਹ ਪੀ ਗਿਆ। ਕੀ ਪਤਾ ਕਿੱਥੋਂ ਆਉਂਦਾ ਪਿਆ ਗੰਦਾ।
ਅੱਜ ਵੇਖੋ ਕੰਮ ਤੇ ਆਏ ਆ ਏਦਾਂ ਲੱਗ ਨਹੀਂ ਰਿਹਾ ਕੰਮ ਤੇ ਏਦਾਂ ਚੱਸ ਲਈਦਾ ਸੀ ਕੰਮ ਤੇ। ਆਨੰਦ ਲਈਦੇ ਆ। ਕੌਣ ਆਦਾ ਸਪੇਨ ਚ ਯੂਰਪ ਚ ਔਖਾ। ਨਜ਼ਾਰੇ ਆ ਹੱਸ ਖੇਡ ਕੇ ਦਿਨ ਲੰਘ ਜਾਂਦਾ।
ਪੱਟ ਲਾ ਦੋ ਤਿੰਨ ਬੰਦੇ ਹੋਰ ਪੱਟ ਲਾ ਆਪਣੇ ਪਿੰਡੋਂ।
ਉਹ ਪੱਟ ਲੈ ਪੱਟ ਲੈਣੇ ਸਾਰੇ ਪੱਟ ਲੈਣੇ
ਸਭ ਨਾਲੋਂ ਪਹਿਲਾਂ ਇਹ ਬੰਦਾ ਆਇਆ ਸੀ ਇਹ ਇਹਦੇ ਪਿੰਡ ਦਾ ਇਹਨੇ ਪੱਟਿਆ ਇਹ ਵੀ ਆ ਗਿਆ।
ਹਾਂ
ਤੂੰ ਇਹਨੂੰ ਕੁਝ ਕਹਿਣਾ ਚਾਹੁੰਦਾ ਹੈ? ਵੀ ਤੈਨੂੰ ਇਹਨੇ ਬੁਲਾਇਆ ਸੱਦਿਆ ਝੂਠਾ ਬੋਲ ਕੇ ਹੈ ਏਦਾਂ ਕੰਮ ਹੈ ਇੱਥੇ ਇਹ ਕੰਮ ਹੈ। ਜੋ ਇਹਨੇ ਦੱਸਿਆ ਉਹ ਸਹੀ ਹੋਇਆ ਕਿ ਨਹੀਂ? ਨਜ਼ਾਰਾ ਲੈਂਦਾ ਕਿ ਨਹੀਂ
ਰੀਅਲ ਲਾਈਫ ਚ ਰੀਅਲ ਲਾਈਫ ਚ ਬਹੁਤ ਫਰਕ ਆ।
ਇਹਨੂੰ ਫੜਨਾ ਤਾਂ ਹੈ।
ਇਹਨੂੰ ਫੜਨਾ ਮੈਂ ਵਾਕਈ। ਫੜਨੇ ਵਾਕਈ
ਆਹ ਬਾਗ ਆ ਜਾ ਖੋਣਾ।
ਸਹੀ
ਬੜਾ ਸੋਹਣਾ ਬਾਗ ਆ। ਤਿਆਰ ਹੋ ਜਾਓ ਲਾ ਲਓ ਪੱਟਾਂ ਨੂੰ ਤੇਲ ਹੁਣ।
ਗੈਂਗ ਜਾ ਰਹੀ ਆ।
ਅੱਛਾ ਬਾਈ ਬਾਈ ਦੀ ਪੰਜਾਹ ਪੰਜਾਹ ਵੱਢ
ਟਰਾਲੀ ਆ ਗਈ ਸਾਹਮਣੇ।
ਲੱਤ ਨੂੰ ਪਾਵੇ ਸਾਰਿਆਂ ਨੇ ਕਟਰ ਕੱਢ ਲਿਆ ਹੋ ਗਏ ਗਰਮ ਸਾਰੇ।
ਜਾਂਦੇ ਰੱਬ ਦੀ ਬੱਲੇ
ਹੋ ਗਏ ਗਰਮ?
ਹੋਰ।
ਅਸੀਂ ਮਾਮਾ ਬੂਟੇ ਥੱਲੇ ਸੌਣ ਆਉਣੇ
ਮੁੰਡੇ ਮ- ਮਾਰੋ ਮਾਰ ਲੱਗੇ ਹੋਏ ਮੁੰਡੇ। ਕਹਿੰਦੇ ਸਿਰ ਖੁਰਕਣ ਦੀ ਵੇਲ ਨਹੀਂ ਹੈ ਹੁਣ।
ਹਾਂ ਕਿਆ ਉਹੀ ਕਿ ਦਰਖਤ ਦਰਖਤ ਇਦਾਂ ਟੁੱਟਦੇ ਇਦਾਂ ਵੇਖੋ ਗਈ ਬਾਲਟੀ ਬਾਲਟੀ
ਸਿਰ ਖੁਰਕਣ ਦੀ ਵੇਲ ਨਹੀਂ ਜਦੇ ਬਥੇਰੀ ਚੱਸ ਲੈ ਲਈ। ਮਿੰਟੋ ਮਿੰਟ ਹੁਣ ਤਾਂ ਪਾਣੀ ਪੂਣੀ ਵੀ ਨਹੀਂ ਪੀਤਾ ਮੈਨੂੰ ਲੱਗਦਾ।
ਨਾ ਨਾ ਹਮ, ਪਾਣੀ ਛੱਡ ਕੁਝ ਵੀ ਕਰਨ ਦਾ ਟਾਈਮ ਨਹੀਂ ਹੁਣ ਤੇ
ਬੂਟੇ 'ਚ ਲੱਗੇ ਪਏ ਆ ਮਾਰੋ ਮਾਰ। ਲੋ ਜੀ ਪਹਿਲੀ ਪਹਿਲੀ ਬਾਲਟੀ ਭਰ ਲਈ।
ਚੱਕ ਕੇ ਸ਼ੁਰੂਆਤਾਂ ਕਰ ਲਈਆਂ ਨੇ ਕੰਮ ਦੀਆਂ ਫੋਨ ਆ ਗਿਆ ਸੀ।
ਚਲੋ ਚੱਲੀਏ ਜੀ।
ਚਲੋ ਚੱਲੀਏ ਆਹ ਸਾਡਾ ਬਾਗ ਏ।
ਬੜਾ ਸੋਹਣਾ ਮਾਲ ਆ। ਐਦਾਂ ਮੋਢੇ ਤੇ ਰੱਖ ਕੇ ਨਾ ਕਾਹਾ।
ਅੱਜ ਬੜੇ ਵੱਡੇ ਦਰਖਤ ਆ। ਏਦਾਂ ਤੋੜੀ ਦੇ ਮਾਲਟੇ। ਛੋਟੇ ਛੋਟੇ ਛੱਡ ਦੇਣੇ ਕਿਸੇ ਕੰਮ ਨਹੀਂ। ਮੋਟੇ ਮੋਟੇ ਆਪਾਂ ਲਾ ਲੈਣੇ। ਦੇਖਣ ਨੂੰ ਕੰਮ ਸੌਖਾ ਲੱਗਦਾ ਪਰ ਇੰਨਾ ਹੈ ਨਹੀਂ। ਸ਼ਾਮ ਤੱਕ ਇਦਾਂ ਹੀ ਕਰਨਾ ਕੰਮ। ਲੱਤਾਂ ਹੱਥ ਪੈਰ ਦੁਖਦੇ ਸਾਰੇ। ਫਿਰ ਹਾਂਜੀ ਲੰਚ ਟਾਈਮ ਹੋ ਗਿਆ। ਇੱਕ ਘੰਟਾ ਕੰਮ ਕੀਤਾ ਤੇ ਹੁਣ ਰੋਟੀ ਵੀ ਖਾਣ ਲੱਗੇ ਆ।
ਤੇ ਰੋਟੀ ਹਾਂ ਬੰਦਿਆਂ ਦੀ ਸਪੀਡ ਬੰਦਿਆਂ ਦੀ ਸਪੀਡ ਬਾਹਲੀ ਆ ਨਾ ਅੱਧਾ
ਇਹ ਲਗਜ਼ਰੀ ਲਾਈਫ ਆ ਸਪੇਨ ਦੀ।
ਕਹੇ ਕੰਮ ਕਰਦੇ ਕੀ ਕੰਮ ਤੁਸੀਂ ਹੈ?
ਕਮਿਊਨ ਵੱਢ ਛੱਡਿਆ ਹੈ। ਉਹੀ ਚੱਸ ਲੈਂਦੇ
ਕੁਛ ਨਹੀਂ ਕਰਦੇ ਅਸੀਂ ਬਾ ਫ੍ਰੀ ਦੇ ਹੀ ਹੈ ਜਿਹੜੇ ਵੱਜਦੇ ਆ।
ਅੱਗ ਲਾਈ ਹੈ ਕਹਿੰਦੇ।
ਹੋ ਗਿਆ ਦਾ
ਆਇਓ ਆਇਓ।
ਚਲੋ ਚਲੋ ਕਮਿਊਨ ਆ ਗਿਆ।
ਟਰਾਲੀ ਆ ਗਈ ਟਰਾਲੀ ਚੱਲੇ ਭਰੀਏ।
ਚਲੋ ਚਲੋ ਥੱਕ ਗਏ ਬੰਦੇ ਕੰਮ ਕਰਕੇ ਅੱਜ ਲੋਡਿੰਗ ਜਾਫਾ ਕਰੇਗਾ।
ਉੱਠ ਲੋਡਿੰਗ ਕਰ ਜਾ ਕੇ।
ਜਾਫਾ।
ਇਹ ਆਈ ਸਾਡੀ ਸਪੇਨ ਦੀ ਲਾਈਫ ਇਦਾਂ ਬਸ ਸਵੇਰੇ ਉੱਠੀਦਾ ਕੰਮ ਤੇ ਆ ਜਾਈਦਾ ਤੇ ਸ਼ਾਮੀਂ ਫੇਰ ਏਦਾਂ ਹੀ ਕੰਮ ਕੁਮ ਕਰਕੇ ਘਰੇ ਚੱਲ ਜੀਦਾ।
ਵਾਹ ਬਸ ਏਦਾਂ ਬਸ ਖੇਤਾਂ ਦੇ ਵਿੱਚ ਹੀ ਬਾਗਾਂ ਦੇ ਵਿੱਚ
ਇਦਾਂ ਸਾਡਾ ਦਿਨ ਲੰਘ ਜਾਂਦਾ। ਇਹ ਕਦੇ ਸੋਚਿਆ ਤਾਂ ਹੈ ਨਹੀਂ ਸੀ ਇਦਾਂ ਹੋਊਗਾ ਪਰ ਇਦਾਂ ਹੋ ਗਿਆ ਹੁਣ।
ਏਦਾਂ ਹੋ ਗਿਆ।
ਇਹ ਹੁੰਦੀ ਆ ਪਰਦੇਸ ਲਾਈਫ ਜਵਾਨੀਆਂ ਰੋਲ ਛੱਡੀਆਂ ਇੱਥੇ।
ਸਹੀ ਗੱਲ ਆ। ਐ ਲਿਬੜੇ ਚਿਬੜੇ ਰਹਿਣਾ ਬਸ ਜਾ ਕੇ ਨਹਾ ਧੋ ਕੇ ਵੇਖ ਕੀ ਹਾਲ ਹੋਇਆ ਪਿਆ ਹੱਥਾਂ ਦਾ।
ਆ ਦਿਖਾ ਗਲਵਸ ਦਿਖਾ। ਆ ਇਦਾਂ ਹੱਥ ਖਤਮ ਬਸ।
ਹਾਂ। ਟਾਈਮ ਦੇਖ ਲਓ 4 ਵੱਜ ਗਏ ਹਲੇ ਸਾਨੂੰ ਘੰਟਾ ਇੱਥੇ ਲੱਗ ਜਾਣਾ 5 ਘੰਟਾ ਜਾਣ ਤੇ 6 ਵੱਜ ਜਾਣੇ।
ਤੇਰਾ ਮੂੰਹ ਨਹੀਂ ਵਿੱਚ ਆ ਰਿਹਾ।
ਕਈ ਵਾਰੀ ਅਸੀਂ ਇੱਥੇ ਹੀ ਵਿਹਲੇ ਹੋਣ ਤੇ ਜ਼ਿਆਦਾ।
ਤੇਰਾ ਫੇਸ
ਕਈ ਵਾਰੀ ਸਾਨੂੰ ਇੱਥੇ 6-6 ਕੈਂਪਾਂ 'ਚ ਹੀ ਵੱਜ ਜਾਂਦੇ ਨੇ। ਬਸ ਇਹੀ ਆ
ਬਸ ਉਹਨਾਂ ਲੋਡਿੰਗ ਕਰਨ ਲੱਗੇ ਆ ਟਰਾਲੀ ਆਈ ਆ। ਏਦਾਂ ਹੁੰਦੀ ਲੋਡਿੰਗ ਸਾਰੀ ਟਰਾਲੀ ਲੋਡ ਕਰਨੀ ਹੁਣ।
ਹਾਂਜੀ ਚਲੋ ਹੁਣ ਹੋ ਗਿਆ ਕੰਮ ਸਾਡਾ ਖਤਮ ਜਿਹੜਾ ਟਰੱਕ ਆਇਆ ਸੀ ਅਸੀਂ ਲੋਡ ਕਰਤਾ ਹੈ ਤੇ ਹੁਣ ਅਸੀਂ ਪਾਉਣ ਲੱਗੇ ਚਾਲੇ ਘਰ ਨੂੰ ਸਾਰੇ।
ਪਿੱਛੇ ਦਿਖਾਓ ਸਾਰੇ ਬੰਦਿਆਂ ਨੂੰ।
ਤੇ ਆਹ ਵੇਖੋ ਸਾਡੀ ਸਾਰੀ ਸਵਾਰੀਆਂ ਬਰਾਤ ਬੈਠੀ ਹੋਈ ਆ ਤੇ ਸਾਰੇ ਹੁਣ ਚੱਲੇ ਨੇ ਥੱਕੇ ਹੋਏ ਨੇ ਸਾਰਿਆਂ ਦੇ ਮੂੰਹਾਂ ਦੱਸ ਰਹੇ ਜਦੋਂ ਸਵੇਰੇ ਸੀ ਕਿੰਨੇ ਐਕਟਿਵ ਸੀ ਹੁਣ ਆਏ ਆ ਸਾਰਿਆਂ ਦੇ ਮੂੰਹ ਪਤਾ ਨਹੀਂ ਕਿੱਡਾ ਕੁ ਵੱਡਾ ਘਾਟਾ ਪਿਆ ਹੁੰਦਾ ਤੇ ਚਲੋ ਵਧੀਆ ਇਹੀ ਆ ਇੱਥੋਂ ਦੀ ਜ਼ਿੰਦਗੀ ਬਸ ਕੰਮ ਤੇ ਆਇਆ ਤੇ ਕੰਮ ਤੇ ਚੱਲਿਆ ਬਸ ਦੋ ਹੀ ਗੱਲਾਂ ਨੇ ਇਹ ਸੱਚ ਏ।
ਬਹਿ ਕੇ ਸਾਰੀ ਸਵਾਰੀ ਸਾਡੀ ਬਰਾਤ ਇਹ ਨਾ ਚਲੋ ਜਗ੍ਹਾ
ਚਲੋ ਉਹ ਚਲੋ ਜੀ ਉਤਰੋ ਉਤਰੋ ਸਵੇਰੇ ਮਿਲਦੇ ਆਪਾਂ।
ਜਗ੍ਹਾ ਹੀ ਬਾਏ ਬਾਏ ਕਹਿ ਦੋ।
ਓਕੇ ਬਾਏ ਬਾਏ ਸੁਬਹ ਹੋਤੀ ਹੈ ਮੁਲਾਕਾਤ।
ਦੁਬਾਰਾ ਫਿਰ ਹੈ।
ਸਵੇਰੇ ਆਵਾਂਗੇ ਫਿਰ ਲੈਣ ਤੁਹਾਨੂੰ।
ਆ ਇਸੇ ਟਾਈਮ ਤੇ ਆ ਜਾਏ ਸਵੇਰੇ ਚੱਕ ਲਾਂਗੇ ਤੁਹਾਨੂੰ। ਆ
ਚਲੋ ਹੁਣ ਚੱਲੀਏ ਆਪਾਂ ਆਪਣੇ ਘਰੇ।
ਹੁਣ ਆਪਾਂ ਦੋਵੇਂ ਰਹਿ ਗਏ ਆਪਾਂ ਚੱਲਦੇ ਘਰੇ। ਬੂਸਟ ਵਾਲਾ 6 ਵਜੇ ਚੱਲੇ ਨੇ ਸ਼ਾਮਾਂ ਪੈ ਗਈਆਂ ਨੇ ਨਹਾਈਏ ਨੂਈਏ ਜਾ ਕੇ ਠੰਡ ਦਾ ਮਾਹੌਲ ਏ ਨਹਾਉਣ ਨੂੰ ਕਿਹੜਾ ਜੀ ਕਰਦਾ ਉਹ।
ਹੁਣ ਤਾਂ ਆਪਣੇ ਹੀ ਸ਼ਹਿਰ ਲੱਗਦਾ ਏ ਆਪਣੇ ਜਿਵੇਂ ਸ਼ਹਿਰ 'ਚ ਫਿਰਦੇ ਹੁੰਦੇ ਜਿੰਨਾ ਟਾਈਮ ਸਾਨੂੰ ਇੱਥੇ ਰਹਿੰਦੇ ਨੂੰ ਹੋ ਗਿਆ।
ਆ ਸਾਲਾ ਸਹੀ ਬੜਾ ਸਕੂਨ ਜਾ ਸਕੂਨ ਜਾ ਉਹਦਾ ਇੱਥੇ ਆ ਕੇ ਕਿ ਹਾਂ ਆਪਦੇ ਪਿੰਡ ਆ ਗਏ ਆ। ਹੁਣ ਬਾ ਹੋਰ ਪੀੜ ਹੋ ਗਈ ਨਾ ਆ ਸੌਰੀ ਹਾਂਜੀ ਆ ਗਏ ਘਰੇ
ਬਸ ਘਰੇ ਜਾਣਾ ਜਾ ਕੇ ਨਹਾ ਕੇ ਸੋਈਏ। ਲੋਈ ਘਰੇ ਆ ਗਏ ਤੇ ਘਰੇ ਸਾਨੂੰ ਇੱਕ ਸਾਡਾ ਸਾਥੀ ਮਿਲਿਆ ਉਹ ਜ਼ਖਮੀ ਹੋ ਗਿਆ।
ਆ ਜ਼ਖਮੀ ਹੋ ਗਿਆ।
ਉਹਦੇ ਅੱਖ ਵਿੱਚ ਪੈ ਗਈ ਟਾਹਣੀ ਵੱਜੀ ਕੋਈ ਤੇ ਅੱਖ ਲਾਲ ਹੋ ਗਈ ਮੁੰਡੇ ਦੀ।
ਟਾਣੀ ਅੱਖ ਵੇਖੋ ਕਿੰਨੀ ਲਾਲ ਹੋਈ ਹੋਈ ਆ।
ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਕੋਈ?
ਓਏ ਆ ਮੈਂ ਜੱਗੀ ਕਹੀ ਹੁੰਦਾ ਵਿੱਚ ਗਰੁੱਪ ਚ।
ਨਹੀਂ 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 ਇਹ ਕੰਮ ਕਰਨੇ ਸੌਖੇ ਨਹੀਂ ਵੇਖੋ ਹੁਣ ਫਸਟ ਏਡ ਕਿੱਟ ਵੀ ਨਾਲ ਰੱਖਣੀ ਪੈਂਦੀ ਹੁਣ ਹੁਣ ਅਸੀਂ ਆ ਟੀਕਾ ਲਾਵਾਂਗੇ ਇਹਦੇ ਤੇ ਅੱਖ 'ਚ ਪਾਵਾਂਗੇ।
ਪੂਰੀ ਫਸਟ ਏਡ ਕਿੱਟ ਰੱਖੀ ਆ। ਦੇਖ ਵੀ ਦੁੱਲਾ ਹੀ ਦਵਾਈ ਹੋਏ ਅੱਖ ਵਾਲੀ।
ਅੰਨਾ ਨਾ ਹੋ ਜਾਏ।
ਅੱਖ ਦਾ ਕੰਮ ਨਾ ਕਰ
ਕਿਤੇ ਹੋਰ ਇਹਨਾਂ ਕੁਛ ਪਾ ਦੀ ਦਵਾਈ ਦੂਈ ਦੀ ਜਗ੍ਹਾ। ਇਹ ਪੂਰੀ ਫਸਟ ਏਡ ਕਿੱਟ ਰੱਖੀ ਹੈ
ਓਹੋ
ਪਹਿਲੋਂ ਵੇਖ ਓਏ।
ਲਿਆ ਕੇ।
ਹਾਂ
ਇਹ ਸਾਰੀਆਂ ਪੱਟੀਆਂ ਪੁੱਟੀਆਂ ਪਈਆਂ।
ਹਾਂ
ਤੇ ਮੁੰਡਾ ਜ਼ਖਮੀ ਹੋ ਗਿਆ।
ਤੇ ਹੁਣ ਇਹਨੂੰ ਕਰਦੇ ਆ ਸਹੀ ਆਪਾਂ।